ਮੇਨ ਮੇਨ ਖਬਰਾਂ ਹੁੰਦੀਆਂ, ਆਪਾਂ ਉਹ 'ਤੇ ਗੱਲਬਾਤ ਕਰਦੇ ਹਾਂ। ਤੇ ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਬੇਨਤੀ ਇਹੀ ਹੈ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਇਕ ਕਮੈਂਟ ਜ਼ਰੂਰ ਕਰਦਿਆ ਕਰੋ ਤੇ ਨਾਲ ਨਾਲ ਕੋਈ ਤੁਹਾਡਾ ਸੁਝਾਅ ਹੈ ਉਹ ਵੀ ਜ਼ਰੂਰ ਦੱਸਿਆ ਕਰੋ। ਤੇ ਆਪਾਂ ਚੱਲਦੇ ਹਾਂ ਅਖਬਾਰਾਂ ਦੀਆਂ ਸੁਰਖੀਆਂ ਤੇ, ਕਿਹੜੇ ਕਿਹੜੇ ਅਖਬਾਰ ਨੇ ਕਿਹੜੀ ਕਿਹੜੀ ਖਬਰ ਨੂੰ ਜਿਹੜਾ ਫਰੰਟ ਲਾਈਨ ਤੇ ਛਾਪਿਆ ਤੇ ਤੁਹਾਡੇ ਕੀ ਸੁਝਾਅ ਹੋਣਗੇ, ਜ਼ਰੂਰ ਤੁਸੀਂ ਸ਼ੇਅਰ ਕਰਦਿਆ ਕਰੋ। ਧੰਨਵਾਦ ਜਿੰਨੇ ਵੀ ਭਰਾ ਜੁੜਦੇ ਆ ਤੇ ਦੁਬਾਰਾ ਫਿਰ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਚੱਲਦੇ ਹਾਂ ਖਬਰਾਂ ਦੇ ਵੱਲ। ਸਭ ਤੋਂ ਪਹਿਲੀ ਖਬਰ ਹੈਗੀ ਕਿਸਾਨਾਂ ਨਾਲ ਜੁੜੇ। ਕਿਸਾਨ ਆਗੂਆਂ ਨੇ ਕਿਸਾਨਾਂ ਨੂੰ ਦਰਪੇਸ਼ ਮੁਸ਼ਕਲਾਂ ਦੇ ਹੱਲ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੀਤੀ ਅਰਦਾਸ। ਕਿਸਾਨ ਆਗੂ ਕੱਲ੍ਹ ਜਿਹੜੇ ਇਹ ਆਪਣੇ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਤੇ ਉੱਥੇ ਉਹਨਾਂ ਨੇ ਅਰਦਾਸ ਕੀਤੀ। ਉਹਦੇ ਵਿੱਚ ਕੀ ਕੀ ਗੱਲ ਹੋਈ ਹੈ, ਕੀ ਖਬਰ ਦੇ ਵਿੱਚ ਛਾਪੇ ਆ, ਤੁਹਾਨੂੰ ਦੱਸ ਦਿੰਦੇ ਹਾਂ। ਵੱਖ-ਵੱਖ ਕਿਸਾਨ ਆਗੂਆਂ ਨੇ ਅੱਜ ਬਲਬੀਰ ਸਿੰਘ ਰਾਜੇਵਾਲ, ਸੂਬਾ ਪ੍ਰਧਾਨ ਬੀਕੇਯੂ ਦੀ ਅਗਵਾਈ ਹੇਠ ਕਿਸਾਨ ਆਗੂਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿਸਾਨਾਂ ਨੂੰ ਦਰਪੇਸ਼ ਸਮੱਸਿਆਵਾਂ ਤੇ ਜਲਦ ਹੱਲ ਕਰਨ ਲਈ ਅਰਦਾਸ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਾਜੇਵਾਲ ਨੇ ਕਿਹਾ ਕਿ ਮੌਜੂਦਾ ਸਮੇਂ ਵਿੱਚ ਪੰਜਾਬ ਦਾ ਪਾਣੀ ਪ੍ਰਦੂਸ਼ਿਤ ਹੋ ਚੁੱਕਾ ਹੈ। ਇਸ ਵਿੱਚ ਬਹੁਤ ਸਾਰੇ ਰਸਾਇਣ, ਨਾਈਟ੍ਰੇਟ, ਧਾਤਾਂ, ਸ਼ੀਸ਼ਾ, ਆਰਸੈਨਿਕ ਆਦਿ ਸ਼ਾਮਲ ਹੋ ਚੁੱਕੇ ਹਨ ਡਾਕਟਰਾਂ ਦੀਆਂ ਰਿਪੋਰਟਾਂ ਅਨੁਸਾਰ। ਤੇ ਇੱਥੇ ਆਪਾਂ ਕਈ ਵਾਰੀ ਆਪਾਂ ਵੀ ਗੱਲਬਾਤ ਕੀਤੀ ਹੈ ਵੀ ਸੰਗਰੂਰ ਦਾ ਜਿਵੇਂ ਪਾਣੀ ਹੈ ਸਭ ਤੋਂ ਵੱਧ ਪ੍ਰਦੂਸ਼ਿਤ ਜਿਹੜਾ ਰਿਪੋਰਟਾਂ ਦੇ ਵਿੱਚ ਜਿਹੜਾ ਆਇਆ ਹੈਗਾ ਵੀ ਮਤਲਬ ਕੈਮੀਕਲ ਇੰਨੇ ਹੋ ਗਏ ਪਾਣੀ 'ਚ, ਧਰਤੀ 'ਚ ਇੰਨੀ ਜ਼ਹਿਰ ਹੋ ਗਈ। ਮਾਲਵਾ ਬੈਲਟ ਖਾਸ ਕਰਕੇ ਤੁਹਾਨੂੰ ਪਤਾ ਵੀ ਕੈਂਸਰ ਨਾਲ ਮਸ਼ਹੂਰ ਹੋ ਗਈ। ਇਸ ਕਰਕੇ ਆਪਾਂ ਵੀ ਸੰਕੋਚ ਕਰੋ ਵੀ ਰੇਹਾਂ ਸਪਰੇਹਾਂ ਘੱਟ ਕਰੋ, ਫਸਲ ਭਾਵੇਂ ਘੱਟ ਹੋ ਜੂ ਪਰ ਆਪਾਂ ਬਿਮਾਰੀਆਂ ਤੋਂ ਬਚਾਂਗੇ। ਕਹਿਣ ਦਾ ਭਾਵ ਇਹ ਹੈ ਵੀ ਆਪਾਂ ਕੁਛ ਲਾਲਚ ਵਾਸਤੇ ਭਾਵੇਂ ਹਾਲਾਂਕਿ ਉਹੀ ਪੈਸਾ ਆਪਣਾ ਡਾਕਟਰਾਂ ਕੋਲ ਹੀ ਚੱਲ ਜਾਂਦਾ ਉਹ, ਅਤੇ ਇੱਕ ਵਾਰੀ ਆਪਾਂ ਨੂੰ ਜ਼ਰੂਰ ਹੁੰਦਾ ਵੀ ਆਪਣੀ ਝੋਨਾ ਵੱਧ ਹੋ ਗਿਆ, ਆਪਣੀ ਕਣਕ ਵੱਧ ਹੋ ਗਈ, ਆਪਣੇ ਆਲੂ ਵੱਧ ਨਿਕਲ ਆਏ, ਪਰ ਇਹ ਸਾਰਾ ਪੈਸਾ ਮਤਲਬ ਕਿ ਇੱਕ ਚੈਨ ਸਿਸਟਮ ਰਾਹੀਂ ਡਾਕਟਰਾਂ ਕੋਲੇ ਚੱਲ ਜਾਂਦਾ। ਇਸ ਕਰਕੇ ਆਪਾਂ ਜ਼ਰੂਰ ਇਸ 'ਤੇ ਧਿਆਨ ਰੱਖੀਏ, ਵਾਤਾਵਰਨ ਸੰਬੰਧੀ ਵੱਧ ਤੋਂ ਵੱਧ ਰੁੱਖ ਲਾਈਏ ਅਤੇ ਨਾਲ ਦੀ ਨਾਲ ਜਿਹੜੀਆਂ ਰੇਹਾਂ ਸਪਰੇਹਾਂ ਦਾ ਵੀ ਧਿਆਨ ਰੱਖੋ, ਘੱਟ ਪਾਓ, ਦੇਸੀ ਰੂੜੀ ਵਗੈਰਾ ਖਾਦ ਪਾਓ ਅਤੇ ਯੂਰੀਆ ਵਗੈਰਾ ਘੱਟ ਸੁੱਟੋ। ਧੰਨਵਾਦ ਤੇ ਜਿਹੜੇ ਵੀ ਭਰਾ ਜੁੜੇ, ਸ਼ੁਕਰੀਆ। ਤੇ ਚੱਲਦੇ ਆਪਾਂ ਅਗਲੀ ਖਬਰ ਤੇ। ਅਗਲੀ ਖਬਰ ਤੇ ਨਿਗਾਹ ਮਾਰਦੇ ਹਾਂ ਆਪਾਂ ਕਿਹੜੀਆਂ ਕਿਹੜੀਆਂ ਅੱਗੇ ਖਬਰਾਂ ਆਈਆਂ। ਇਹਦੇ ਨਾਲ ਹੀ ਬਠਿੰਡਾ ਮਿੰਨੀ ਸਕੱਤਰੇਤ ਅੱਗੇ ਪੱਕਾ ਮੋਰਚਾ ਲਾਉਣ ਲਈ ਕਿਸਾਨ, ਬਰਨਾਲਾ ਅਤੇ ਬਠਿੰਡਾ ਵਿੱਚ ਪੁਲਿਸ ਤਸ਼ੱਦਦ, ਵਰ੍ਹਾਏ ਅੱਥਰੂ ਗੈਸ ਦੇ ਗੋਲੇ, ਹਿਰਾਸਤ ਵਿੱਚ ਲਏ ਦਰਜਨਾਂ ਕਿਸਾਨ। ਇਹ ਬਠਿੰਡਾ ਜਿਹੜੇ ਕਿਸਾਨ ਬਠਿੰਡਾ ਜਾਣਾ ਚਾਹੁੰਦੇ ਸੀਗੇ ਤੇ ਇਹਨਾਂ ਦੇ ਕੁਛ ਜਿਹੜੇ ਕਿਸਾਨ ਨੇ ਉਹ ਮਤਲਬ ਕੁਛ ਪਰਚਿਆਂ ਦੇ ਵਿੱਚ ਅੰਦਰ ਹੈ, ਉਹਨਾਂ ਦੇ ਲਈ ਹੀ ਪੱਕਾ ਮੋਰਚਾ ਜਿਹੜਾ ਬਠਿੰਡਾ ਜਿਹੜਾ ਲਾਉਣਾ ਚਾਹੁੰਦੇ ਸੀ, ਪਰ ਉਦੋਂ ਪਹਿਲੇ ਪੁਲਿਸ ਨੇ ਇਹਨਾਂ ਨੂੰ ਰੋਕ ਲਿਆ।
ਹਰਬੰਸ ਸਿੰਘ ਦੀ ਇਹ ਜਿਹੜੀ ਖਬਰ ਲੱਗੀ ਹੈ ਜੀ। ਤੇ ਕਿਸਾਨ ਆਗੂ ਸਮੱਸਿਆ ਨੂੰ ਲੈ ਕੇ ਪੰਜਾਬ ਅਤੇ ਕੇਂਦਰ ਪ੍ਰਤੀ ਨਾਰਾਜ਼ਗੀ ਜ਼ਾਹਰ ਕਰਨ ਲਈ ਬਠਿੰਡਾ ਮਿੰਨੀ ਸਕੱਤਰੇਤ ਅੱਗੇ ਪੱਕਾ ਮੋਰਚਾ ਲਾਉਣ ਲਈ ਅੱਜ ਕਿਸਾਨ ਦੀਆਂ ਸਰਕਾਰੀਆਂ ਸਰਕਾਰ ਦੀਆਂ ਹਦਾਇਤਾਂ ਤੇ ਵੱਖ-ਵੱਖ ਜ਼ਿਲ੍ਹਿਆਂ ਤੇ ਐਸਐਸਪੀ ਦੀ ਅਗਵਾਈ ਵਿੱਚ ਪੁਲਿਸ ਦੇ ਸ਼ਹਿਰ ਵਿੱਚ ਆਉਣ ਤੋਂ ਹੀ ਰੋਕ ਦਿੱਤਾ। ਹਾਲਤ ਉਸ ਵੇਲੇ ਵਿਗੜ ਗਈ ਜਦੋਂ ਦੁਪਹਿਰੇ ਵੇਲੇ ਬਰਨਾਲਾ ਵਿਖੇ ਕਿਸਾਨ ਅਤੇ ਪੁਲਿਸ ਵਿੱਚ ਧੱਕਾ ਮੁੱਕੀ ਹੋ ਗਈ ਅਤੇ ਪੁਲਿਸ ਨੇ ਕਿਸਾਨਾਂ ਤੇ ਅੰਨ੍ਹੀ ਡਾਂਗ ਵਰ੍ਹਾਈ, ਜਿਸ ਕਰਕੇ ਜਿਹੜੇ ਦਰਜਨਾਂ ਕਿਸਾਨ ਕਿਸਾਨਾਂ ਨੂੰ ਜਿਹੜਾ ਇੱਕ ਹਿਰਾਸਤ ਦੇ ਵਿੱਚ ਲੈ ਲਿਆ। ਅੱਤਿਆਚਾਰ ਹੋਣ ਦੀ ਸੂਚਨਾ ਮਿਲਦਿਆਂ ਹੀ ਬਠਿੰਡਾ ਦੀਆਂ ਸੜਕਾਂ ਵੀ ਪੁਲਿਸ ਛਾਉਣੀ ਵਿੱਚ ਬਦਲ ਗਈਆਂ। ਕਿਸਾਨਾਂ ਨੇ ਸ਼ਹਿਰ ਵਿੱਚ ਦਾਖਲ ਹੋਣ ਤੋਂ ਰੋਕਣ ਲਈ ਪੁਲਿਸ ਨੇ ਬਠਿੰਡਾ ਚੰਡੀਗੜ੍ਹ ਨੈਸ਼ਨਲ ਨੈਸ਼ਨਲ ਹਾਈਵੇ ਤੇ ਕੰਟੇਨਰ ਲਾ ਕੇ ਸੜਕਾਂ ਜਾਮ ਕਰ ਦਿੱਤੀਆਂ, ਜਿਹਦੇ ਵਿੱਚ ਐਂਬੂਲੈਂਸਾਂ ਨੂੰ ਵੀ ਜਿਹੜੀ ਕਾਫੀ ਜਿਹੜੀ ਮਤਲਬ ਦਿੱਕਤ ਆਈ ਹੈ ਜੀ। ਤੇ ਇਹ ਕੱਲ੍ਹ ਕਿਸਾਨ ਜਿਹੜੇ ਇਕੱਠੇ ਹੋ ਕੇ ਇਹ ਬਠਿੰਡਾ ਜਿਹੜਾ ਉੱਥੇ ਜਾਣਾ ਚਾਹੁੰਦੇ ਸੀ, ਉੱਥੇ ਪੱਕਾ ਮੋਰਚਾ, ਪੱਕਾ ਧਰਨਾ ਲਾਉਣਾ ਚਾਹੁੰਦੇ ਸੀ, ਪਰ ਪੁਲਿਸ ਨੇ ਇਹਨਾਂ ਤੇ ਮਤਲਬ ਕਾਫੀ ਡਾਂਗ ਵਰ੍ਹਾਈ ਤੇ ਜਿਹੜਾ ਲਾਠੀ ਚਾਰਜ ਕੀਤਾ, ਅੱਥਰੂ ਗੈਸ ਛੱਡੇ ਤੇ ਕਾਫੀ ਜਿਹੜੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਅਗਲੀ ਖਬਰ ਹੈਗੀ ਹੈ ਜੀ, ਇਹ ਲੱਗੀ ਹੈ ਰੂਪਨਗਰ, ਰੂਪਨਗਰ ਤੋਂ ਖਬਰ ਲੱਗੀ ਹੈ ਇਹ। ਇੱਕ ਕਿਲੋ ਹੀਰੋਇਨ, ਤਿੰਨ ਦੇਸੀ ਪਿਸਤੌਲ, ਚਾਰ ਜਿੰਦਾ ਰੌਂਦ, ਲੁੱਟੇ ਟਰੈਕਟਰ ਸਮੇਤ ਪੰਜ ਗ੍ਰਿਫਤਾਰ। ਤੇ ਇੱਕ ਘਨੌਰ ਤੋਂ ਵੀ ਖਬਰ ਲੱਗੀ ਇਸ ਤਰ੍ਹਾਂ ਦੀ। ਸ਼ੰਭੂ ਥਾਣਾ ਪੁਲਿਸ ਨੇ ਹਰਪ੍ਰੀਤ ਸਿੰਘ ਉਰਫ ਹੈਪੀ ਵਾਸੀ ਕ੍ਰਿਸ਼ਨਾ ਕਲੋਨੀ ਰਾਹੋਂ ਰੋਡ ਲੁਧਿਆਣਾ ਨੂੰ ਇੱਕ ਕਿਲੋ ਹੀਰੀਅਮ ਹੀਰੋਇਨ ਸਮੇਤ ਕਾਬੂ ਕੀਤਾ ਗਿਆ। ਇਹ ਵੀ ਲੱਗੀ ਜੀ। ਤੇ ਰੂਪਨਗਰ ਪੁਲਿਸ ਨੇ ਕਹਿੰਦੀ ਵੱਡੀ ਸਫਲਤਾ ਹਾਸਲ ਕੀਤੀ ਹੈ। ਤਿੰਨ ਵੱਖ-ਵੱਖ ਮਾਮਲਿਆਂ ਵਿੱਚ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਬਰਾਮਦਗੀ ਜਿਹੜੀ ਕੀਤੀ ਹੈ। ਪ੍ਰੈਸ ਨੂੰ ਜਾਣਕਾਰੀ ਸਾਂਝੀ ਕਰਦਿਆਂ ਰੂਪਨਗਰ ਦੇ ਜਿਹੜੇ ਐਸਐਸਪੀ ਹੈ ਮਨਜਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਮੋਰਿੰਡਾ ਨੇੜੇ ਇੱਕ ਹਾਈਵੇ ਤੇ ਲੁੱਟ ਅਤੇ ਅਗਵਾ ਦੀ ਇੱਕ ਵਾਰਦਾਤ ਨੂੰ ਸਫਲਤਾਪੂਰਵਕ ਜਿਹੜਾ ਸੁਲਝਾ ਲਿਆ ਹੈ। ਤੇ ਆਪਰੇਸ਼ਨ ਦੌਰਾਨ ਪੁਲਿਸ ਨੇ ਲੁੱਟਿਆ ਹੋਇਆ ਟਰੈਕਟਰ ਬਰਾਮਦ ਕਰ ਲਿਆ ਹੈ। ਗਰੋਹ ਦੇ ਮੁੱਖ ਮੈਂਬਰ ਗੁਰਪ੍ਰੀਤ ਸਿੰਘ ਉਰਫ ਸੁੱਖਾ ਉਰਫ ਡਰੋਲ ਵਾਸੀ ਧੂਰਕੋਟ ਚੜ੍ਹਤ ਵਾਲਾ ਥਾਣਾ ਮਹਿਣਾ ਜ਼ਿਲ੍ਹਾ ਮੋਗਾ ਨੂੰ ਕਾਬੂ ਕਰ ਲਿਆ। ਚੱਲਦੇ ਹਾਂ ਆਪਾਂ ਤੋਂ ਅਗਲੀ ਖਬਰ ਚੰਡੀਗੜ੍ਹ ਤੋਂ ਲੱਗੀ ਜੀ। ਗੈਂਗਸਟਰਾਂ ਤੇ ਬਾਰ੍ਹਵੇਂ ਦਿਨ ਜਿਹੜਾ ਅਠਾਰ੍ਹਵੇਂ ਦਿਨ ਸੌਰੀ ਗੈਂਗਸਟਰਾਂ ਤੇ ਅਠਾਰ੍ਹਵੇਂ ਦਿਨ ਛੇ ਸੌ ਇੱਕ ਥਾਵਾਂ ਤੇ ਜਿਹੜੀ ਪੁਲਿਸ ਨੇ ਛਾਪੇਮਾਰੀ ਕੀਤੀ ਹੈ ਤੇ ਦੋ ਸੌ ਅੱਠ ਜਾਣੇ ਜਿਹੜੇ ਹੁਣ ਗ੍ਰਿਫਤਾਰ ਕੀਤੇ ਹੈ। ਇਹ ਤੁਹਾਨੂੰ ਪਤਾ ਇੱਕ ਆਪਰੇਸ਼ਨ ਚਲਾਇਆ ਜਿਹੜਾ ਨਵਾਂ ਪੁਲਿਸ ਨੇ, ਉਹਦੇ ਤਹਿਤ ਇਹ ਜਿਹੜੀ ਕਾਰਵਾਈ ਹੁਣ ਪੁਲਿਸ ਕਰ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ਼ੁਰੂ ਕੀਤੀ ਗਈ ਫੈਸਲਾ ਕੁਨ ਗੈਂਗਸਟਰਾਂ ਤੇ ਵਾਰ ਮੁਹਿੰਮ ਦੇ ਅਠਾਰ੍ਹਵੇਂ ਦਿਨ ਅੱਜ ਪੰਜਾਬ ਪੁਲਿਸ ਨੇ ਅੱਜ ਸੂਬੇ ਵਿੱਚ ਗੈਂਗਸਟਰਾਂ ਦੇ ਸਾਥੀਆਂ ਨਾਲ ਸੰਬੰਧਿਤ ਪਛਾਣੇ ਗਏ ਮੈਪ ਕੀਤੇ ਗਏ ਟਿਕਾਣਿਆਂ ਤੇ ਛੇ ਸੌ ਇੱਕ ਥਾਵਾਂ ਤੇ ਛਾਪੇਮਾਰੀ ਕੀਤੀ। ਜਾਣਕਾਰੀ ਅਨੁਸਾਰ ਗੈਂਗਸਟਰ ਤੇ ਵਾਰ ਪੰਜਾਬ ਨੂੰ ਗੈਂਗਸਟਰ ਮੁਕਤ ਸੂਬਾ ਬਣਾਉਣ ਲਈ ਵਿੱਢੀ ਮੁਹਿੰਮ ਫੈਸਲਾ ਕੁਨ ਜੰਗ ਵੀਹ ਜਨਵਰੀ ਦੋ ਹਜ਼ਾਰ ਛੱਬੀ ਨੂੰ Director General of Police D G P Punjab Police Gaurav Yadav ਵੱਲੋਂ ਸ਼ੁਰੂ ਕੀਤੀ ਗਈ ਸੀ। ਇਸ ਤਹਿਤ ਵੱਖ-ਵੱਖ ਜ਼ਿਲ੍ਹਿਆਂ 'ਚ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਪੁਲਿਸ ਦੇ ਕਹਿਣ ਅਨੁਸਾਰ ਵੀ ਇਹ ਗੈਂਗਸਟਰ ਆ ਜਿਹੜੇ ਉਹਨਾਂ ਨੂੰ ਵੀ ਫੜਿਆ ਜਾ ਰਿਹਾ, ਜਿਹੜੇ ਉਹਨਾਂ ਨੂੰ ਸਹਾਇਤਾ ਕਰਦੇ ਆ, ਹੈਲਪ ਕਰਦੇ ਆ, ਉਹਨਾਂ ਨੂੰ ਫੜਿਆ ਜਾ ਰਿਹਾ। ਤੇ ਅੱਜ ਜਿਹੜੇ ਇਹ ਦੋ ਸੌ ਅੱਠ ਥਾਂ ਤੇ ਦੋ ਸੌ ਅੱਠ ਜਣੇ ਗ੍ਰਿਫਤਾਰ ਕੀਤੇ, ਛੇ ਸੌ ਇੱਕ ਜਿਹੜੇ ਕਹਿੰਦੇ ਵੀ ਛਾਪੇ ਜਿਹੜੀ ਮਾਰੀ ਵੱਖ-ਵੱਖ ਟਿਕਾਣਿਆਂ ਤੇ। ਅਗਲੀ ਖਬਰ ਹੈਗੀ ਸਰਕਾਰੀ ਡਾਇਰੀ। ਕਹਿੰਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ O T S ਦੋ ਹਜ਼ਾਰ ਪੱਚੀ ਦੀ ਸਫਲਤਾ ਦੀ ਸ਼ਲਾਘਾ ਕੀਤੀ ਹੈ ਤੇ ਪੰਜਾਬ ਨੇ ਕਹਿੰਦਾ ਇੱਕ ਸੌ ਦਸ ਕਰੋੜ ਰੁਪਏ ਵਸੂਲੇ ਤੇ ਅੰਤਮ ਦਾ ਅੰਤਮ ਮਿਤੀ ਵਿੱਚ ਜਿਹੜਾ ਵਾਧਾ ਕੀਤਾ। ਤੇ ਇਹ ਸੀਗਾ ਜੀ ਚੀਮਾ ਸਾਹਿਬ ਦਾ ਬਿਆਨ ਲੱਗਿਆ। ਅਗਲੀਆਂ ਖਬਰਾਂ ਕੁਛ ਆਪਾਂ ਹੋਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਧਰ ਪਾਕਿਸਤਾਨ, ਗਵਾਂਢੀ ਦੇਸ਼ ਪਾਕਿਸਤਾਨ ਦੇ ਵਿੱਚ ਵੀ ਕਹਿੰਦੇ ਪਾਕਿਸਤਾਨ ਸੁਰੱਖਿਆ ਬਲਾਂ ਨੇ ਖੈਬਰ ਪਖਤੂਨਖਵਾ ਵਿੱਚ ਚੌਵੀ ਅੱਤਵਾਦੀ ਜਿਹੜੇ ਮਾਰੇ ਆ। ਪਾਕਿਸਤਾਨ ਦੇ ਉੱਤਰੀ ਪੱਛਮੀ ਸੂਬੇ ਖੈਬਰ ਪਖਤੂਨਖਵਾ ਵਿੱਚ ਸੁਰੱਖਿਆ ਬਲਾਂ ਨੇ ਦੋ ਵੱਖ-ਵੱਖ ਖੁਫੀਆ ਰਿਪੋਰਟਾਂ ਦੇ ਆਧਾਰ ਤੇ ਚੌਵੀ ਅੱਤਵਾਦੀਆਂ ਨੂੰ ਮਾਰ ਮੁਕਾਇਆ ਹੈ। ਫੌਜ ਦੀ media wing Inter Services Public Relation ਅਨੁਸਾਰ ਮੁਕਾਬਲੇ ਵਿੱਚ ਚਾਰ ਤੋਂ ਪੰਜ ਫਰਵਰੀ ਨੂੰ ਇਹ ਜਿਹੜੇ ਸਾਰੇ ਕਹਿੰਦੇ ਪਾਬੰਦੀ ਸ਼ੁਦਾ ਅੱਤਵਾਦੀ ਸੀ, ਪਾਕਿਸਤਾਨੀ ਫੌਜ ਨੇ ਚੌਵੀ ਜਿਹੜੇ ਲੋਕਾਂ ਨੂੰ, ਚੌਵੀ ਅੱਤਵਾਦੀ ਕਹਿੰਦੇ ਸੀ ਮਾਰਤੇ ਪਾਕਿਸਤਾਨ ਦੀ ਫੌਜ ਵੱਲੋਂ ਕਹਿਣ ਲੱਗਿਆ। ਅਗਲੀ ਖਬਰ ਅਮਰੀਕਾ ਤੋਂ ਲੱਗੀ ਜੀ। ਅਮਰੀਕੀ ਨਾਗਰਿਕਾਂ ਨੂੰ ਇਰਾਨ ਛੱਡਣ ਦੀ ਜਿਹੜੀ ਅਪੀਲ ਕੀਤੀ ਹੈ। ਅਮਰੀਕਾ ਪ੍ਰਸ਼ਾਸਨ ਵੱਲੋਂ ਜਿਹੜੇ ਵੀ ਮਤਲਬ ਉੱਥੋਂ ਦੇ ਸਿਟੀਜ਼ਨ ਹੈ, ਜਿਹੜੇ ਇਰਾਨ ਦੇ ਵਿੱਚ ਹਜੇ ਰਹਿੰਦੇ ਆ ਜਾਂ ਉੱਥੇ ਟੂਰ ਤੇ ਗਏ ਆ, ਕਿਸੇ ਕੋਈ ਕੰਮ ਲਈ ਗਏ ਨੇ, ਉਹਨਾਂ ਨੂੰ ਅਮਰੀਕਾ ਦੀ ਸਰਕਾਰ ਨੇ ਵਾਰਨਿੰਗ, ਸੂਚਨਾ, ਅਲਟੀਮੇਟਮ ਕਹਿ ਲਓ ਦਿੱਤਾ ਵੀ ਭਾਈ ਤੁਸੀਂ ਜਿਹੜਾ ਇਹ ਇਰਾਨ ਨੂੰ ਛੱਡ ਜਾਓ, ਆਪਣੇ ਦੇਸ਼ ਵਾਪਸ ਆ ਜਾਓ, ਕਿਉਂਕਿ ਤੁਹਾਨੂੰ ਪਤਾ ਕਾਫੀ ਦਿਨਾਂ ਤੋਂ ਇਰਾਨ ਤੇ ਅਮਰੀਕਾ ਦਾ ਤਣਾਅ ਬਣਿਆ ਹੋਇਆ। ਕਾਫੀ ਜਿਹੜੇ ਜਹਾਜ਼, ਜੰਗੀ ਬੇੜੇ ਕਹਿ ਲਓ, ਤੇ ਇਰਾਨ ਦੇ ਆਲੇ ਦੁਆਲੇ ਅਮਰੀਕਾ ਨੇ ਤਾਇਨਾਤ ਕਰ ਰੱਖਿਆ। ਤੇ ਤੁਹਾਨੂੰ ਇੱਕ ਇਹ ਵੀ ਦੱਸ ਦਈਏ, ਜਿਹੜਾ ਇਹ ਪਰਮਾਣੂ ਬੰਬ ਬਣਾਉਣ ਦੀ ਜਿਹੜੀ ਇਰਾਨ ਇੱਕ ਜਿੱਦ ਕਰ ਰਿਹਾ ਤੇ ਅਮਰੀਕਾ ਕਹਿ ਰਿਹਾ ਵੀ ਇਹ ਨਹੀਂ ਬਣਾਉਣਾ, ਤੇ ਕਿਉਂਕਿ ਜੇ ਪਰਮਾਣੂ ਇੱਕ ਨੇ ਬਣਾ ਲਿਆ ਤਾਂ ਫਿਰ ਗਾਹਾਂ ਦੀ ਗਾਹਾਂ ਜਿਹੜੀ ਇੱਕ ਆਪਾਂ ਕਹਿ ਦਈਏ ਵੀ ਰੇਸ ਵਾਲਾ ਕੰਮ ਹੋ ਜੂਗਾ, ਫਿਰ ਹਰ ਦੇਸ਼ ਬਣਾਉਣਾ ਚਾਹੁੰਦਾ ਹੈ। ਤੇ ਪਰਮਾਣੂ ਬੰਬ ਇੱਕ ਬਹੁਤ ਮਤਲਬ ਕਿ ਇਨਸਾਨੀਅਤ ਲਈ, ਮਨੁੱਖਤਾ ਲਈ, ਵਾਤਾਵਰਨ ਲਈ ਬਹੁਤ ਮਾੜੀ ਚੀਜ਼ ਹੈ। ਤੁਹਾਨੂੰ ਯਾਦ ਹੋਣਾ ਹੀਰੋਸ਼ੀਮਾ ਤੇ ਨਾਗਾਸਾਕੀ ਤੇ ਅਮਰੀਕਾ ਨੇ ਬੰਬ ਸਿੱਟੇ ਸੀ ਜਾਪਾਨ ਦੇ ਵਿੱਚ, ਤੇ ਹਜੇ ਵੀ ਉੱਥੇ ਅਪਾਹਜ ਬੱਚੇ ਜਿਹੜੇ ਕਹਿੰਦੇ ਪੈਦਾ ਹੁੰਦੇ ਆ। ਇਸ ਲਈ ਇਹ ਬਹੁਤ ਹੀ ਮਾੜੀ ਚੀਜ਼ ਹੈ। ਭਾਵੇਂ ਦੇਸ਼ ਆਪਦੀ ਜਿਹੜੀ ਸੁਰੱਖਿਆ ਨੂੰ ਲੈ ਕੇ ਕਹਿੰਦੇ ਵੀ ਅਸੀਂ ਬਣਾ ਰਹੇ ਹਾਂ, ਤੇ ਉੱਧਰ ਜਿਹੜਾ ਰੂਸ ਤੇ ਅਮਰੀਕਾ ਦਾ ਜਿਹੜਾ ਪਰਮਾਣੂ ਸਮਝੌਤਾ ਸੀ ਉਹ ਵੀ ਦੋ ਦਿਨ ਹੋ ਗਏ ਵੈਸੇ ਉਹ ਟੱਪ ਗਿਆ, ਕਹਿੰਦੇ ਮਿਆਦ ਟੱਪ ਗਈ। ਪਰ ਹੁਣ ਦੁਬਾਰਾ ਕਹਿੰਦੇ ਰੂਸ ਤੇ ਅਮਰੀਕਾ ਨੇ ਇੱਛਾ ਪ੍ਰਗਟਾਈ ਹੈ ਵੀ ਇਹ ਸਮਝੌਤਾ ਆਪਾਂ ਦੁਬਾਰਾ ਕਰ ਲਈਏ। ਇਹ ਅੱਜ ਖਬਰ ਵੀ ਲੱਗੀ ਹੈ। ਖਬਰ ਲੱਗੀ ਹੈ ਮੇਨ ਅੱਜ ਅਮਰੀਕਾ ਅਤੇ ਰੂਸ ਵਿਚਕਾਰ ਆਖਰੀ ਬਚੀ ਪਰਮਾਣੂ ਹਥਿਆਰ ਕੰਟਰੋਲ ਸੰਧੀ ਨਿਊ ਸਟਾਰਟ ਪੰਜ ਫਰਵਰੀ ਦੋ ਹਜ਼ਾਰ ਛੱਬੀ ਨੂੰ ਖਤਮ ਹੋ ਗਈ ਸੀ। ਇਸ ਨਾਲ ਦੋਵੇਂ ਦੇਸ਼ਾਂ ਦੇ ਪਰਮਾਣੂ ਜ਼ਖੀਰਿਆਂ ਤੇ ਕੋਈ ਪਾਬੰਦੀ ਨਹੀਂ ਰਹੀ। ਇਹ ਪਹਿਲੀ ਵਾਰ ਹੈ ਕਿ ਪਿਛਲੇ ਪੰਜਾਹ ਸਾਲਾਂ ਤੋਂ ਬਾਅਦ ਦੋਵੇਂ ਮਹੱਤਵਪੂਰਨ ਜਿਹੜੇ ਇਹ ਦੇਸ਼ ਹੈ, ਤੁਹਾਨੂੰ ਪਤਾ ਹੈ ਅਮਰੀਕਾ ਤੇ ਰੂਸ ਕਾਫੀ ਸ਼ਕਤੀਸ਼ਾਲੀ, ਇਹਨਾਂ ਕੋਲ ਪਾਵਰ ਹੈ ਬਹੁਤ ਤਕੜੀ। ਅਮਰੀਕਾ ਕੋਲੇ ਤਾਂ ਦੁਨੀਆ ਦੀ ਸਟਰੋਂਗ ਫੌਜ ਹੈ ਤੇ ਰੂਸ ਕੋਲੇ ਵੀ ਕਾਫੀ ਸਟਰੋਂਗ ਫੌਜ ਹੈਗੀ ਆ। ਤੇ ਫਿਲਹਾਲ ਪੰਜਾਹ ਸਾਲਾਂ ਤੋਂ ਇਹ ਸਮਝੌਤਾ ਚੱਲ ਰਿਹਾ ਸੀ ਜਿਹੜਾ ਕਿ ਪੰਜ ਫਰਵਰੀ ਨੂੰ ਖਤਮ ਹੋ ਗਿਆ। ਪਰ ਹੁਣ ਦੋਨਾਂ ਦੇਸ਼ਾਂ ਨੇ ਫੇਰ ਇਹ ਜਿਹੜੀ ਇੱਛਾ ਪ੍ਰਗਟਾਈ ਹੈ ਵੀ ਆਪਾਂ ਇਹ ਸਮਝੌਤਾ ਦੁਬਾਰੇ ਆਪਾਂ ਕਰ ਲਈਏ, ਕਿਉਂਕਿ ਇਹ ਮਨੁੱਖਤਾ ਲਈ, ਦੁਨੀਆ ਲਈ ਇੱਕ ਚੰਗਾ ਸਮਝੌਤਾ ਹੋਊਗਾ। ਤੇ ਜੇਕਰ ਇਹ ਸਮਝੌਤਾ ਨਹੀਂ ਹੁੰਦਾ ਫਿਰ ਪਰਮਾਣੂ ਬੰਬ ਬਣਾਉਣ ਦੀ ਜਿਹੜੀ ਦੌੜ ਹੋਰ ਵੱਧ ਜਾਣੀ ਹੈ, ਤੇ ਜੋ ਕਿ ਇਨਸਾਨੀਅਤ ਲਈ, ਮਨੁੱਖ ਲਈ ਬਹੁਤ ਜਿਹੜੀ ਮਾੜੀ ਸਾਬਤ ਹੋਊਗੀ। ਅਗਲੀ ਖਬਰ ਓਟਾਵਾ ਕੈਨੇਡਾ ਤੋਂ ਲੱਗੀ। ਜਸਕੀਰਤ ਸਿੰਘ ਸਿੱਧੂ ਨੂੰ ਕੈਨੇਡਾ ਤੋਂ ਭਾਰਤ ਡਿਪੋਰਟ ਕਰਨ ਦੇ ਜਿਹੜੇ ਹੁਕਮ ਦੇ ਦਿੱਤੇ ਨੇ। ਇਮੀਗ੍ਰੇਸ਼ਨ ਤੇ ਰਿਫਿਊਜੀ ਬੋਰਡ ਨੇ ਸਿੱਧੂ ਦੀ ਬੇਨਤੀ ਜਿਹੜੀ ਰੱਦ ਕਰ ਦਿੱਤੀ ਹੈ। ਇਹ ਜਿਹੜਾ ਜਸਕੀਰਤ ਸਿੰਘ ਸਸਕੈਚੁਅਨ ਇਹ ਜਾ ਰਿਹਾ ਸੀਗਾ ਤੇ ਜਿਹੜੇ ਇਹਦਾ ਟਰੱਕ ਆ ਇੱਕ, ਜਿਹੜੇ ਇੱਕ ਖਿਡਾਰੀ ਸੀ ਖੇਡਣ ਲਈ ਜਾ ਰਹੇ ਸੀ, ਉਹਦੇ 'ਚ ਨਾਲ ਉਹਨਾਂ ਦਾ ਸਟਾਫ ਕੋਚ ਕਹਿ ਲਓ ਜਾ ਰਹੇ ਸੀ, ਤੇ ਇਹਦੇ ਟਰੱਕ ਦੇ ਟੱਕਰ ਨਾਲ ਜਿਹੜੇ ਸੋਲਾਂ ਜਿਹੜੇ ਲੋਕਾਂ ਦੀ ਮੌਤ ਹੋ ਗਈ ਸੀ, ਤੇ ਜਿਹਦੇ ਕਾਰਨ ਇਹਨੂੰ ਹੁਣ ਜੇਲ੍ਹ ਵੀ ਰਹਿਣਾ ਪਿਆ ਤੇ ਹੁਣ ਨਾਲ ਨਾਲ ਇਹਨੂੰ ਭਾਰਤ ਨੂੰ ਜਿਹੜਾ ਡਿਪੋਰਟ ਕਰਨ ਦੇ ਜਿਹੜੇ ਇਮੀਗ੍ਰੇਸ਼ਨ ਤੇ ਰਿਫਿਊਜੀ ਬੋਰਡ ਨੇ ਸਿੱਧੂ ਦੀ ਬੇਨਤੀ ਹੁਣ ਰੱਦ ਕਰਤੀ, ਇਹਨੂੰ ਜਲਦੀ ਹੀ ਭਾਰਤ ਨੂੰ ਹੁਣ ਜਿਹੜਾ ਡਿਪੋਰਟ ਕਰ ਦੇਣਗੇ। ਇਸ ਕਰਕੇ ਡਰਾਈਵਰੀ ਬਿਲਕੁਲ ਜਿਹੜੀ ਬਹੁਤ ਸਮਝ ਨਾਲ ਕਰੋ ਤੇ ਕਹਿਣ ਦਾ ਭਾਵ ਪੂਰਾ ਚੁਸਤ ਫੁਰਤ ਹੋ ਕੇ ਡਰਾਈਵਿੰਗ ਕਰੋ, ਤਾਂ ਕਿ ਜਿਹੜੀ ਕਿਸੇ ਦੀ ਨਾ ਆਪਦੀ ਜਾਨ ਨੂੰ ਖਤਰਾ ਹੋਵੇ, ਨਾ ਕਿਸੇ ਦੀ ਜਾਨ ਨੂੰ ਜਿਹੜਾ ਖਤਰਾ ਹੋਵੇ। ਅਗਲੀ ਖਬਰ ਤੇ ਚੱਲਦੇ ਹਾਂ। ਅਗਲੀ ਖਬਰ ਵੀ ਟੋਰਾਂਟੋ ਤੋਂ ਲੱਗੀ ਹੈ। ਗੈਂਗਸਟਰਾਂ ਨਾਲ ਰਲੇ ਹੋਏ ਸਨ ਕੈਨੇਡਾ ਦੇ ਸੱਤ ਪੁਲਿਸ ਅਫਸਰ। ਇਹ ਟੋਰਾਂਟੋ ਦੀ ਖਬਰ ਹੈ ਜੀ। ਤੇ ਟੋਰਾਂਟੋ ਪੁਲਿਸ ਦੇ ਕਈ ਅਧਿਕਾਰੀ ਗੋਲਾਬਾਰੀ, ਫਿਰੌਤੀ, ਨਸ਼ਿਆਂ ਦੀ ਤਸਕਰੀ ਅਤੇ ਹੋਰ ਕਈ ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਸ਼ਾਮਲ ਹਨ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਵਿੱਚ ਪੰਜਾਬੀ ਮੂਲ ਦਾ ਇੱਕ ਪੁਲਿਸ ਅਧਿਕਾਰੀ ਵੀ ਸ਼ਾਮਲ ਹੈ।
ਗ੍ਰਿਫਤਾਰ ਕੀਤੇ ਗਏ ਪੁਲਿਸ ਅਫਸਰਾਂ ਦੀ ਪਛਾਣ ਸਰਬਜੀਤ ਸਿੰਘ ਬੇਦੀ, Timothy Bernhardt, Robert Black, John Medley, Carl Garlette, Drake McCormick, Elias Muad ਵਜੋਂ ਜਿਹੜੀ ਹੋਈ ਹੈ ਤੇ ਇੱਕ ਸੇਵਾ ਮੁਕਤ ਪੁਲਿਸ ਅਫਸਰ ਵੀ ਇਹਦੇ ਵਿੱਚ ਸ਼ਾਮਲ ਸੀਗਾ। ਤੇ ਇੱਕ ਬਹੁਤ ਹੀ ਮੰਦਭਾਗੀ ਖਬਰ ਹੈ ਤੇ ਭਾਵੇਂ ਪੁਲਿਸ ਕਿਤੋਂ ਦੀ ਵੀ ਹੋਵੇ, ਜਦੋਂ ਮਾੜੇ ਅਨਸਰਾਂ ਨਾਲ ਰਲ ਜਾਂਦੀ ਹੈ ਤਾਂ ਫਿਰ ਜਿਹੜੇ ਆਮ ਨਾਗਰਿਕ ਹੁੰਦੇ ਆ, ਆਮ ਸ਼ਹਿਰੀ ਹੁੰਦੇ ਆ, ਤਾਂ ਉਹਨਾਂ ਦੀ ਜਾਨ ਨੂੰ ਖਤਰਾ ਵੱਧ ਜਾਂਦਾ। ਜਿਵੇਂ ਕੈਨੇਡਾ ਦੇ ਵਿੱਚ ਵੀ ਕਾਫੀ ਫਿਰੌਤੀਆਂ, ਕਾਫੀ ਜਿਹੜੀ ਗੋਲੀਬਾਰੀ ਹੋ ਰਹੀ ਹੈ, ਇਹ ਖਾਸ ਕਰਕੇ ਕੈਨੇਡਾ ਦੇ ਵਿੱਚ ਹੋ ਪੰਜਾਬੀ ਭਾਈਚਾਰੇ ਤੇ ਰਹੀ ਹੈ ਤੇ ਪੰਜਾਬੀ ਭਾਈਚਾਰੇ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਤੁਹਾਨੂੰ ਪਤਾ ਪਿੱਛੇ ਬਿਸ਼ਨੋਈ ਗਰੁੱਪ ਨੂੰ ਵੀ ਕੈਨੇਡਾ ਵੱਲੋਂ ਇੱਕ ਅੱਤਵਾਦੀ ਸੰਗਠਨ ਜਿਹੜਾ ਘੋਸ਼ਿਤ ਕਰ ਦਿੱਤਾ ਹੈ। ਤੇ ਪਿੱਛੇ ਜੇ ਇਹਨਾਂ ਨੇ ਇਹ ਵੀ ਦੋਸ਼ ਲਾਇਆ ਸੀ ਜਿਹੜਾ ਬਿਸ਼ਨੋਈ ਗਰੁੱਪ ਹੈ ਵੀ ਉਹ ਭਾਰਤ ਸਰਕਾਰ ਨਾਲ ਰਲ ਕੇ ਕੰਮ ਕਰ ਰਿਹਾ, ਤੇ ਹਜੇ ਇਹਦੀ ਪੁਸ਼ਟੀ, ਕੋਈ ਸਬੂਤ ਜਿਵੇਂ ਆਪਾਂ ਕਹਿ ਦਈਏ, ਭਾਰਤ ਸਰਕਾਰ ਨੇ ਕੋਈ ਹਜੇ ਇੱਦਾਂ ਦਾ ਹਜੇ ਅਫੀਸ਼ੀਅਲ ਕੋਈ ਬਿਆਨ ਨਹੀਂ ਆਇਆ। ਪਰ ਜਿਹੜਾ ਬਿਸ਼ਨੋਈ ਹੈ, ਤੁਹਾਨੂੰ ਪਤਾ ਹੈ ਸਾਬਰਮਤੀ ਜੇਲ੍ਹ ਹੈ ਜਿਹੜੀ ਉੱਥੇ ਬੰਦ ਹੈ, ਪਰ ਅੰਦਰੋਂ ਬਹਿ ਕੇ ਉਹ ਗੈਂਗ ਜਿਹੜਾ ਆਪਣਾ ਸਾਰਾ ਚਲਾ ਰਿਹਾ। ਚਲਾ ਕਿਵੇਂ ਰਿਹਾ, ਇੰਟਰਵਿਊ ਕਿਵੇਂ ਹੋ ਰਹੀ ਹੈ, ਇਹ ਵੀ ਇੱਕ ਦੇਖਣ ਵਾਲੀ ਗੱਲ ਹੈ। ਚੱਲਦੇ ਹਾਂ ਜੀ ਆਪਾਂ ਅਗਲੀ ਖਬਰ ਤੇ। ਅਗਲੀ ਖਬਰ ਜਲੰਧਰ ਤੋਂ ਲੱਗੇ। ਜਲੰਧਰ ਦੇ ਵਿੱਚ ਆਪ ਆਗੂ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜਲੰਧਰ 'ਚ ਸ਼ੁੱਕਰਵਾਰ ਨੂੰ ਸਵੇਰੇ ਆਮ ਆਦਮੀ ਪਾਰਟੀ ਦੇ ਆਗੂ ਸਤਵਿੰਦਰ ਪਾਲ ਸਿੰਘ ਉਰਫ ਲੱਕੀ ਓਬਰਾਏ ਦਾ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਬਾਹਰ ਆ ਕੇ ਗੋਲੀਆਂ ਮਾਰ ਕੇ ਇਹਨਾਂ ਦਾ ਜਿਹੜਾ ਕਤਲ ਕਰ ਦਿੱਤਾ। ਇਹ ਗੱਡੀ 'ਚ ਬੈਠਣ ਲੱਗਿਆ ਸੀ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਪਾਠ ਕਰਕੇ ਇਹ ਨਿਕਲਿਆ ਸੀ ਤੇ ਜਿਹੜੇ ਇਹ ਗੈਂਗ ਵਾਲੇ ਬੰਦੇ ਆਏ, ਇਹਨਾਂ ਨੇ ਇਹਨਾਂ ਤੇ ਪੰਜ ਗੋਲੀਆਂ ਚਲਾਈਆਂ ਤੇ ਜਿਹਦੇ ਕਾਰਨ ਮਤਲਬ ਇਹ ਓਬਰਾਏ ਸਾਹਿਬ ਦੀ ਜਿਹੜੀ ਮੌਤ ਹੋ ਗਈ ਹੈ। ਉਧਰ ਡੀਜੀਪੀ ਦਾ ਇਸ ਸੰਬੰਧੀ ਬਿਆਨ ਲੱਗਿਆ, ਕਹਿੰਦਾ ਮੁੱਖ ਮੰਤਰੀ ਮਾਨ ਇਸ ਮਾਮਲੇ 'ਚ ਨਿੱਜੀ ਤੌਰ ਤੇ ਜਿਹੜੀ ਨਿਗਰਾਨੀ ਕਰ ਰਹੇ ਨੇ ਵੀ ਜਲਦੀ ਇਹਨਾਂ ਦਾ ਕਹਿਣ ਦਾ ਭਾਵ ਆਪਾਂ ਜਿਹੜੇ ਵੀ ਬੰਦਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਫੜ ਲੈਣਾ। ਅਗਲੀ ਖਬਰ ਹੈਗੀ ਅਮਰੀਕਾ ਤੇ ਜਿਹੜਾ ਭਾਰਤ ਦਾ ਕੰਪਰੋਮਾਈਜ਼ ਸਮਝੌਤਾ ਹੋਇਆ, ਡੀਲ ਹੋਈ ਹੈ, ਉਹਦੇ ਸੰਬੰਧੀ ਹੁਣ ਵੱਖ-ਵੱਖ ਪਾਰਟੀ ਜਿਹੜੇ ਵਿਰੋਧੀ ਪਾਰਟੀਆਂ ਹੁੰਦੀਆਂ ਫਿਰ ਉਹ ਬਿਆਨ ਦੇਣ ਲੱਗ ਗਈਆਂ। ਅੱਜ ਇਹ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਲੱਗਿਆ, ਕਹਿੰਦਾ ਵੀ ਜਿਹੜਾ ਅਮਰੀਕਾ ਤੇ ਭਾਰਤ ਦਾ ਸਮਝੌਤਾ ਹੋਇਆ ਉਹ ਪੂਰੇ ਭਾਰਤ ਦੇ ਕਿਸਾਨਾਂ ਲਈ ਕਹਿੰਦਾ ਵੀ ਬਹੁਤ ਮਾੜਾ ਹੈਗਾ ਤੇ ਜਿਹਦੇ ਕਾਰਨ ਉਹਨਾਂ ਨੇ ਪੂਰੇ ਦੇਸ਼ ਦੇ ਕਿਸਾਨਾਂ ਨੂੰ ਕਿਹਾ ਵੀ ਇੱਕ ਥਾਂ ਇਕੱਠੇ ਹੋ ਜਾਓ ਤੇ ਆਪਾਂ ਕੇਂਦਰ ਸਰਕਾਰ ਵਿਰੁੱਧ ਜਿਹੜਾ ਸੰਘਰਸ਼ ਕਰੀਏ। ਪਰ ਜੇ ਗੱਲ ਕਰੀਏ ਦੂਸਰੇ ਪਾਸੇ, ਜੇ ਡੁਪਲੀਕੇਟ ਦੁੱਧ ਕਿੰਨਾ ਆ ਰਿਹਾ, ਡੁਪਲੀਕੇਟ ਪਨੀਰ ਕਿੰਨਾ ਆ ਰਿਹਾ, ਪਹਿਲਾਂ ਤੁਸੀਂ ਇਹ ਦੇਖੋ ਵੀ ਸਰਕਾਰ ਇੱਥੋਂ ਦੀਆਂ ਚੀਜ਼ਾਂ ਤੇ ਹਜੇ ਕੋਈ ਵੀ ਮਤਲਬ ਇੱਦਾਂ ਦਾ ਸਿਸਟਮ ਨਹੀਂ ਬਣਾ ਸਕੀ ਵੀ ਕਿਸਾਨਾਂ ਨੂੰ ਅਸਲ ਦੁੱਧ ਦਾ ਰੇਟ ਇਸ ਕਰਕੇ ਨਹੀਂ ਮਿਲਦਾ ਕਿਉਂਕਿ ਡੁਪਲੀਕੇਟ ਦੁੱਧ, ਡੁਪਲੀਕੇਟ ਪਨੀਰ, ਡੁਪਲੀਕੇਟ ਹਰ ਚੀਜ਼ ਮਿਲ ਰਹੀ ਹੈ ਤੇ ਕੋਈ ਸਾਰਥਕ ਕਾਨੂੰਨ ਹੈ ਨਹੀਂ ਜਿਹਦੇ ਨਾਲ ਕੋਈ ਫਾਂਸੀ ਦੀ ਸਜ਼ਾ ਹੋਵੇ ਜਾਂ ਕੋਈ ਕਤਲ ਦਾ ਪਰਚਾ ਪੈ ਜੇ ਇਸ ਤਰ੍ਹਾਂ ਦਾ। ਤੇ ਇਹ ਚੀਜ਼ਾਂ ਬਾਹਰੋਂ ਤਾਂ ਛੱਡੋ, ਜਿਹੜੀਆਂ ਇੱਥੇ ਚੀਜ਼ਾਂ ਬਣਦੀਆਂ ਡੁਪਲੀਕੇਟ, ਡੁਪਲੀਕੇਟ ਮਠਿਆਈਆਂ ਬਣ ਰਹੀਆਂ, ਡੁਪਲੀਕੇਟ ਬਰਫੀ, ਗੁਲਾਬ ਜਾਮਨ, ਰਸਗੁੱਲਾ, ਯਾਨੀ ਕਿ ਇਹੋ ਜਿਹੇ ਕੈਮੀਕਲਾਂ ਨਾਲ ਬਣਾ ਰਹੇ ਆ। ਤੇ ਆਪਣੇ ਜਿਵੇਂ ਹਰਿਆਣਾ ਬਾਰਡਰ ਲੱਗਦਾ, ਇੱਥੋਂ ਮਤਲਬ ਉਹੀ ਚੀਜ਼ ਡੂਢ ਦੋ ਸੌ ਨੂੰ ਕਹਿੰਦੇ ਵੀ ਕਿੱਲੋ ਮਿਲ ਜਾਂਦੀ ਉਹੀ ਬਰਫੀ ਇੱਥੇ ਚਾਰ ਸੌ ਨੂੰ ਕਿੱਲੋ। ਪੰਜਾਬ ਦੇ ਵਿੱਚ ਸੈਂਟ ਮਾਰ ਮਾਰ ਕੇ ਇੰਨੀ ਘੈਂਟ ਬਰਫੀ ਬਣਾਉਂਦੇ ਉਹ। ਤੇ ਜਿਹੜੀ ਵੀ ਅਸਲੀ ਬਰਫੀ ਹੁੰਦੀ ਹੈ, ਉਹਦਾ ਜਿਵੇਂ ਕਹਿੰਦੇ ਬੰਦਾ ਦੇਖੂਗਾ ਤਾਂ ਖਾਂਦਾ ਨਹੀਂ, ਜਿਹੜੀ ਆਰਟੀਫਿਸ਼ਲ ਬਰਫੀ ਹੈ ਉੱਧਰ ਜਾਂਦਾ ਫਿਰ। ਇਸ ਕਰਕੇ ਚਲੋ ਜਿਹੜਾ ਅਮਰੀਕਾ ਇਹ ਸਮਝੌਤਾ ਹੋਇਆ ਅਮਰੀਕਾ ਨਾਲ, ਉਹ ਤਾਂ ਗੱਲ ਵੱਖ ਹੈ, ਪਰ ਇੱਥੇ ਬਹੁਤ ਸਾਰੀ ਡੁਪਲੀਕੇਸੀ ਇੰਨੀ ਆ ਵੀ ਜਿਹੜੀ ਚੀਜ਼ ਮਰਜ਼ੀ ਡੁਪਲੀਕੇਟ ਤੁਸੀਂ ਲੈ ਸਕਦੇ ਹੋ। ਚੱਲਦੇ ਹਾਂ ਆਪਾਂ ਅਗਲੀ ਖਬਰ ਤੇ। ਅਗਲੀ ਖਬਰ ਹੈਗੀ ਇਸਲਾਮਾਬਾਦ 'ਚ ਕਹਿੰਦਾ ਆਤਮਘਾਤੀ ਜਿਹੜਾ ਬੰਬ ਧਮਾਕਾ ਹੋਇਆ, ਜਿਹਦੇ 'ਚ ਇਕੱਤੀ ਮੌਤਾਂ। ਸ਼ੀਆ ਮਸਜਿਦ 'ਚ ਜੁਮੇ ਦੀ ਨਮਾਜ਼ ਦੌਰਾਨ ਹੋਏ ਧਮਾਕੇ 'ਚ ਇੱਕ ਸੌ ਸੱਤਰ ਲੋਕ ਜਿਹੜੇ ਜ਼ਖਮੀ ਹੋ ਗਏ। ਇਹ ਪਾਕਿਸਤਾਨ ਦੀ ਖਬਰ ਹੈ ਜੀ। ਤੇ ਚੱਲਦੇ ਹਾਂ ਆਪਾਂ ਕੁਝ ਖਾਸ ਅੰਤਰਰਾਸ਼ਟਰੀ ਖਬਰਾਂ ਵੱਲ। ਅੰਤਰਰਾਸ਼ਟਰੀ ਖਬਰਾਂ 'ਚ ਇਹ ਜੀ, ਇਰਾਨ ਤੇ ਅਮਰੀਕਾ ਦੀ ਗੱਲਬਾਤ ਹੈ ਜਿਹੜੀ ਚੱਲ ਰਹੀ ਹੈ। ਓਮਾਨ ਵਿੱਚ ਅਮਰੀਕਾ ਤੇ ਇਰਾਨ ਵਿਚਕਾਰ ਨਿਊਕਲੀਅਰ ਪ੍ਰੋਗਰਾਮ ਬਾਰੇ ਉੱਚ ਪੱਧਰੀ ਗੱਲਬਾਤ ਹੋਈ ਹੈ, ਪਰ ਇਹਦੇ ਨਾਲ ਹੀ ਤਣਾਅ ਵੱਧ ਰਿਹਾ ਹੈ। ਅਮਰੀਕਾ ਨੇ ਇੱਕ ਡਰੋਨ ਨੂੰ ਵੀ ਜਿਹੜਾ ਡਰੋਨ ਛੱਡਿਆ ਸੀ ਇਰਾਨ ਵਾਲਿਆਂ ਨੇ, ਤੇ ਉਹ ਅਮਰੀਕਾ ਵਾਲਿਆਂ ਨੇ ਸਿੱਟ ਲਿਆ ਜੀ। ਤੇ ਇਹਦੇ ਨਾਲ ਦੂਰੀ ਦੀ ਮਿਜ਼ਾਈਲ ਖੋਰਮ ਮਾਸ਼ਾਹ ਫੋਰ ਪ੍ਰਦਰਸ਼ਿਤ ਕੀਤਾ ਗਿਆ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਇਰਾਨ ਨੂੰ ਸਖਤ ਸ਼ਰਤਾਂ ਦਿੱਤੀਆਂ ਹਨ, ਨਹੀਂ ਤਾਂ ਮਿਲਟਰੀ ਕਾਰਵਾਈ ਦੀ ਚੇਤਾਵਨੀ ਦਿੱਤੀ ਹੈ। ਇਰਾਨ ਨੇ ਜਵਾਬ ਵਿੱਚ ਖੇਤਰੀ ਜੰਗ ਦੀ ਚੇਤਾਵਨੀ ਦਿੱਤੀ ਹੈ। ਦੋਨੇ ਦੇਸ਼ ਅਮਰੀਕਾ ਤੇ ਇਰਾਨ ਕਹਿੰਦੇ ਵੀ ਅਸੀਂ ਆਹਮੋ ਸਾਹਮਣੇ ਆ, ਤੇ ਜੇਕਰ ਸਮਝੌਤਾ ਨਾ ਹੋਇਆ ਤਾਂ ਰਾਸ਼ਟਰਪਤੀ ਜਿਹੜੇ ਟਰੰਪ ਸਾਹਿਬ ਹੈ ਉਹਨਾਂ ਦੇ ਮੁਤਾਬਕ ਹਮਲਾ, ਫੌਜੀ ਮਿਲਟਰੀ ਕਾਰਵਾਈ ਵੀ ਹੋ ਸਕਦੀ ਹੈ। ਤੇ ਅਮਰੀਕਾ ਵਪਾਰ ਜਿਹੜਾ ਭਾਰਤ ਦਾ ਸਮਝੌਤਾ ਹੋ ਗਿਆ, ਅਮਰੀਕਾ ਤੇ ਭਾਰਤ ਵਿਚਕਾਰ ਅੰਤਰਮ ਵਪਾਰ ਸਮਝੌਤੇ ਦਾ ਫਰੇਮਵਰਕ ਐਲਾਨ ਕੀਤਾ ਗਿਆ। ਇਸ ਵਿੱਚ ਨਾਲ ਹੀ ਭਾਰਤੀ ਨਿਰਯਾਤਕਾਰਾਂ ਲਈ ਵੱਡੇ ਮੌਕੇ ਖੁੱਲ੍ਹਣਗੇ, ਕਈ ਟੈਰਿਫਾਂ ਘਟਾਈਆਂ ਜਿਹੜੀਆਂ ਜਾਣਗੀਆਂ। ਜਿਹੜਾ ਹੈ ਅਮਰੀਕਾ ਤੇ ਭਾਰਤ ਦਾ ਸਮਝੌਤਾ ਹੋਇਆ, ਉਹਦੇ ਵਿੱਚ ਇਹ ਸੀ ਵੀ ਭਾਰਤ ਪਹਿਲਾਂ ਜਿਹੜੀਆਂ ਅਮਰੀਕਾ ਤੋਂ ਆਈਟਮਾਂ ਆਉਂਦੀਆਂ ਸੀ ਉਹ 'ਤੇ ਚਾਰ ਪਰਸੈਂਟ ਤੋਂ ਲੈ ਕੇ ਸੱਤਰ ਅੱਸੀ ਪਰਸੈਂਟ ਤੱਕ ਟੈਕਸ ਜਿਹੜਾ ਟੈਰਿਫ ਲਾਉਂਦਾ ਸੀ। ਪਰ ਹੁਣ ਭਾਰਤ ਦੇ ਅਮਰੀਕਾ ਦੇ ਸਮਝੌਤੇ 'ਚ ਇਹ ਹੋ ਗਿਆ ਵੀ ਭਾਰਤ ਕੋਈ ਟੈਕਸ ਨਹੀਂ ਲਾਊ। ਤੇ ਦੂਸਰੇ ਪਾਸੇ ਜੇਕਰ ਭਾਰਤ ਦੀਆਂ ਚੀਜ਼ਾਂ ਅਮਰੀਕੀ ਬਾਜ਼ਾਰ 'ਚ ਵਿਕਣਗੀਆਂ, ਉਹ 'ਤੇ ਅਠਾਰਾਂ ਪਰਸੈਂਟ ਅਮਰੀਕਾ ਟੈਕਸ ਲਾਊਗਾ। ਅਮਰੀਕਾ ਨੇ ਪਹਿਲਾਂ ਪੰਜਾਹ ਪਰਸੈਂਟ ਲਾਇਆ ਸੀ, ਪੰਜਾਹ ਦੇ ਵਿੱਚ ਪੱਚੀ ਤਾਂ ਲਾਇਆ ਸੀ ਉਹਨਾਂ ਨੇ ਵੀ ਰੂਸ ਤੋਂ ਤੇਲ ਖਰੀਦਦਾ ਭਾਰਤ, ਤੇ ਪੱਚੀ ਤਾਂ ਇਹ ਲਾਤਾ ਤੇ ਪੱਚੀ ਜਿਹੜਾ ਐਟਮ 'ਤੇ ਟੈਕਸ ਲਾਤਾ ਸੀ। ਉਹਦੇ ਵਿੱਚ ਪੱਚੀ ਭਾਰਤ ਕਹਿੰਦਾ ਵੀ ਮੈਂ ਰੂਸ ਤੇ ਤੇਲ ਨਹੀਂ ਲੈਂਦਾ, ਤੇ ਪੱਚੀ ਕਹਿੰਦਾ ਵੀ ਇਹ ਘਟਾ ਦਾਂਗੇ, ਤੇ ਪੱਚੀ ਚੋਂ ਜਿਹੜਾ ਆਈਟਮਾਂ 'ਤੇ ਲਾਇਆ ਸੀ ਉਹ ਚੋਂ ਸੱਤ ਪਰਸੈਂਟ ਘਟਾਤਾ, ਯਾਨੀ ਕਿ ਹੁਣ ਅਠਾਰਾਂ ਪਰਸੈਂਟ ਟੈਕਸ ਹੈਗਾ।
ਤੇ ਉਧਰ ਰੂਸ ਨੇ ਵੀ ਇਹ ਕਿਹਾ ਵੀ ਹਜੇ ਤੱਕ ਸਾਨੂੰ ਤਾਂ ਦੱਸਿਆ ਨਹੀਂ ਭਾਰਤ ਨੇ ਵੀ ਸਾਥੋਂ ਤੇਲ ਬੰਦ ਕਰੂਗਾ ਜਾਂ ਨਹੀਂ ਕਰਦਾ, ਤੇ ਇਹ ਵੀ ਕਲੀਅਰ ਹੋ ਜੂ, ਕਿਉਂਕਿ ਰੂਸ ਨਾਲ ਵੀ ਭਾਰਤ ਦੇ ਇੱਕ ਚੰਗੇ ਸੰਬੰਧ ਸੀਗੇ। ਜੇਕਰ ਇਹ ਵਿਗੜ ਜਾਂਦੀ ਆ ਤਾਂ ਕਾਫੀ ਜਿਹੜਾ ਰੂਸ ਵੱਲੋਂ ਵੀ ਕੋਈ ਮਤਲਬ ਭਾਰਤ ਤੇ ਜਿਹੜੀਆਂ ਪਾਬੰਦੀਆਂ ਭਾਰਤ ਤੇ ਰੂਸ ਵੀ ਲਾ ਸਕਦਾ, ਕਿਉਂਕਿ ਬਹੁਤ ਸਾਰਾ ਜਿਹੜਾ ਏਅਰ ਡਿਫੈਂਸ ਹੋ ਗਿਆ, ਜਹਾਜ਼ ਹੋ ਗਏ, ਫੌਜੀ ਸਮਾਨ ਹੋ ਗਿਆ, ਭਾਰਤ ਕੋਲੇ ਜ਼ਿਆਦਾਤਰ ਰੂਸ ਦਾ। ਜੇਕਰ ਰੂਸ ਨਾਲ ਸੰਬੰਧ ਵਿਗੜਦੇ ਆ ਤਾਂ ਰੂਸ ਵੀ ਭਾਰਤ ਤੇ ਮਤਲਬ ਕੋਈ ਨਾ ਕੋਈ ਫੈਸਲਾ ਲੈ ਸਕਦਾ ਗਾ। ਤੇ ਇਸ ਦੇ ਨਾਲ ਹੀ ਭਾਰਤ ਨੇ ਅਮਰੀਕਾ ਨੂੰ ਇਹ ਕਿਹਾ ਵੀ ਜਿੱਥੇ ਜਿੱਥੇ ਅਸੀਂ ਟੈਕਸ ਨਹੀਂ ਲਾਉਂਦੇ ਤੁਹਾਡੀਆਂ ਚੀਜ਼ਾਂ ਤੇ, ਉੱਥੇ ਤੁਹਾਡੇ ਤੋਂ ਅਸੀਂ ਮਤਲਬ ਪੰਜ ਸੌ ਬਿਲੀਅਨ ਡਾਲਰ ਦਾ ਜਿਹੜਾ ਸਮਾਨ ਖਰੀਦਾਂਗੇ। ਇਹ ਵੀ ਬਹੁਤ ਵੱਡੀ ਪੇਮੈਂਟ ਹੈ ਤੇ ਇਹ 'ਤੇ ਵੀ ਜਿਹੜੀ ਇੱਕ ਜਿਵੇਂ ਆਪਾਂ ਕਹਿ ਦਈਏ ਵੀ ਜਿੰਨਾ ਬਜਟ ਹੈਗਾ ਭਾਰਤ ਦਾ ਇੱਕ ਸਾਲ ਦਾ, ਉਹ ਤੋਂ ਥੋੜ੍ਹਾ ਜਿਹਾ ਘੱਟ ਹੈ। ਪੰਜ ਸੌ ਬਿਲੀਅਨ ਡਾਲਰ ਜਿਹੜਾ ਸਮਾਨ, ਬਹੁਤ ਵੱਡੀ ਪੇਮੈਂਟ ਹੈ ਇਹ, ਵੀ ਅਸੀਂ ਤੁਹਾਡੇ ਤੋਂ ਹੋਰ ਸਮਾਨ ਖਰੀਦਾਂਗੇ ਜੀ, ਜਿਹਦੇ 'ਚ ਕੋਈ ਫੌਜੀ ਜਿਹੜਾ ਸਮਾਨ ਹੋ ਸਕਦਾ, ਡਰੋਨ ਹੋ ਸਕਦੇ, ਇਸ ਤਰ੍ਹਾਂ ਦੀਆਂ ਗੱਲਾਂ। ਹਾਂਜੀ ਬਾਈ ਜੀ, ਧੰਨਵਾਦ ਜਿਹੜੇ ਭਰਾ ਜੁੜੇ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਹੁਣ ਦੇਖਦੇ ਹਾਂ ਜਿਹੜਾ ਇਹ ਫਰੇਮ ਵਰਕ ਪੂਰਾ ਬਾਹਰ ਨਹੀਂ ਆ ਰਿਹਾ। ਜਿਹੜੇ ਵਿਰੋਧੀ ਲੋਕ, ਵਿਰੋਧੀ ਪਾਰਟੀਆਂ ਦੇ ਨੇਤਾ ਨੇ, ਉਹ ਕਹਿ ਰਹੇ ਆ ਵੀ ਭਾਰਤ ਦਾ ਮੋਦੀ ਸਾਹਿਬ ਨੇ ਉਹ ਵੀ ਬਿਲਕੁਲ ਤੁਸੀਂ ਥੱਲੇ ਬਹਿ ਗਏ, ਤੇ ਉਧਰ ਮੋਦੀ ਸਾਹਿਬ ਕਹਿ ਰਹੇ ਵੀ ਅਸੀਂ ਬਹੁਤ ਵਧੀਆ ਫੈਸਲਾ ਕੀਤਾ ਤੇ ਜਿਹਦੇ ਨਾਲ ਕਾਫੀ ਜਿਹੜਾ ਰੁਜ਼ਗਾਰ ਵਧੂਗਾ, ਕਾਫੀ ਲੋਕਾਂ ਨੂੰ ਜਿਹੜੇ ਬਿਜ਼ਨਸ ਕਰਨ ਦੇ ਮੌਕੇ ਮਿਲਣਗੇ, ਕਿਉਂਕਿ ਪਹਿਲਾਂ ਜਿਹੜਾ ਟੈਕਸ ਬਹੁਤ ਜ਼ਿਆਦਾ ਸੀ, ਪੰਜਾਹ ਪਰਸੈਂਟ ਅਮਰੀਕਾ ਨੇ ਟੈਰਿਫ ਲਾਏ ਸੀ, ਹੁਣ ਅਠਾਰਾਂ ਕਰਤੇ, ਤੇ ਕਹਿੰਦੇ ਵੀ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ, ਮੋਦੀ ਸਾਹਿਬ ਇਹ ਕਹਿ ਰਹੇ ਆ। ਅਗਲੀ ਖਬਰ ਹੈਗੀ ਯੂਕਰੇਨ ਤੇ ਕਹਿੰਦਾ ਵੀ ਰੂਸ ਦੀ ਜੰਗ ਜਾਰੀ ਹੈ, ਗਾਜ਼ਾ ਵਿੱਚ ਇਜ਼ਰਾਈਲੀ ਹਮਲੇ ਵੀ ਜਾਰੀ ਹੈ। ਜਿਹੜੀ ਰੂਸ ਤੇ ਯੂਕਰੇਨ ਦੀ ਵੀ ਲੜਾਈ ਚੱਲ ਰਹੀ ਹੈ, ਚੌਥਾ ਸਾਲ ਹੋ ਗਿਆ, ਤੇ ਕਾਫੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਸਾਹਿਬ ਰੋਕਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਲੜਾਈ ਅਜੇ ਜਾਰੀ ਹੈ। ਤੇ ਉਧਰ ਨਾਲ ਹੀ ਜਿਹੜੀ ਇਜ਼ਰਾਈਲ ਤੇ ਫਲਸਤੀਨ ਦੀ ਸੀ, ਤੇ ਇਜ਼ਰਾਈਲ ਫੌਜ ਅਜੇ ਵੀ ਉਹਨਾਂ ਤੇ ਹਮਲੇ ਕਰ ਰਹੀ ਹੈ। ਹੁਣ ਭਾਵੇਂ ਸੀਜ਼ ਫਾਇਰ, ਭਾਵੇਂ ਸਮਝੌਤਾ ਅਮਰੀਕਾ ਨੇ ਕਰਾਤਾ ਫਲਸਤੀਨ ਦਾ ਤੇ ਇਜ਼ਰਾਈਲ ਦਾ, ਪਰ ਫਿਰ ਵੀ ਕਿਤੇ ਨਾ ਕਿਤੇ ਕੁਛ ਨਾ ਕੁਛ ਜਿਹੜੇ ਹਮਲੇ ਅਜੇ ਹੋ ਰਹੇ ਆ ਜੀ। ਤੇ ਇਹ ਸੀ ਹੁਣ ਤੱਕ ਦੀਆਂ ਖਬਰਾਂ। ਹੁਣ ਦਿਓ ਇਜਾਜ਼ਤ, ਅਗਲੀਆਂ ਖਬਰਾਂ ਲੈ ਕੇ ਫੇਰ ਆਪਾਂ ਹਾਜ਼ਰ ਹੋਵਾਂਗੇ। ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ। ਜਿੰਨੇ ਵੀ ਭਰਾ ਜੁੜੇ, ਤੁਹਾਡਾ ਬਹੁਤ ਹਾਰਦਿਕ ਨਿੱਘਾ ਸਵਾਗਤ ਹੈ। ਸਤਿ ਸ੍ਰੀ ਅਕਾਲ, ਧੰਨਵਾਦ, thank you.